ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਗਿੱਲਾਂ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਤੋਂ। ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਨੀਲੀ ਰਾਵੀ ਦੀ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਜੀ। ਤੇ ਹੋਰ ਤੁਸੀਂ ਵੀ ਜੇ ਕੋਈ ਆਪਣਾ ਪਸ਼ੂ ਵੇਚਣਾ ਜਾਂ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ, ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਇੱਕ ਸੌ ਸੱਤ ਟ੍ਰਿਪਲ ਜ਼ੀਰੋ ਪਚਾਨਵੇਂ। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਬਟਨ ਦਬਾ ਕੇ ਤੇ ਆਲ ਤੇ ਸੈੱਟ ਕਰ ਲਓ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ ਤੇ ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਫਾਲੋ ਕਰ ਲਓ। ਤੇ ਦੇਖ ਰਹੇ ਹੋ ਝੋਟੀ ਤੁਸੀਂ, ਬਹੁਤ ਵਧੀਆ ਕੱਦ ਕਾਠ ਚੰਗਾ ਆ। ਅਡਰ ਕੁਆਲਿਟੀ ਦੇਖੋ। ਸੂਣ ਦੇ ਵਿੱਚ ਜਿਹੜਾ ਹਫਤੇ ਦੇ ਅੰਦਰ ਬਾਹਰ ਟਾਈਮ ਹੈਗਾ ਤੇ ਅਡਰ ਜਿਹੜਾ ਓਨੇ ਟਾਈਮ ਨੂੰ ਇਹਨੇ ਪੂਰਾ ਤਿਆਰ ਕਰ ਜਾਣਾ, ਭਰ ਜਾਣਾ। ਥਣ ਜਿਹੜੇ ਬਹੁਤ ਸੋਹਣੇ ਵਿਰਲ ਤੇ ਨੇ ਤੇ ਸਿੰਗ ਸੁੰਗ ਜਿਹੜਾ ਬਹੁਤ ਸੋਹਣਾ ਆ। ਦੇਖੋ ਜੀ ਤੁਸੀਂ, ਚਾਰੇ ਪੈਰ ਚਿੱਟੇ ਨੇ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਤੇ ਅਡਰ ਚੰਗਾ ਜਿਹੜਾ ਤਿਆਰ ਕਰੇਗੀ। ਤੇ ਹੋਰ ਜਾਣਕਾਰੀ ਵਾਸਤੇ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ। ਤੇ ਬਾਈ ਹੁਣਾਂ ਕੋਲੇ ਤਕਰੀਬਨ ਸਾਰੀਆਂ ਨੀਲੀ ਰਾਵੀ ਦੀਆਂ ਮੱਝਾਂ ਨੇ, ਬਾਹਰ ਚਰਨ ਵਾਸਤੇ ਵੀ ਛੱਡਦੇ ਨੇ। ਤੇ ਇਹ ਗੱਭਣ ਹੈਗੀ ਆ ਜੀ, ਨਾਗ ਦਾ ਜਿਹੜਾ ਬੱਚਾ ਤਿਆਰ ਕੀਤਾ ਜੀ ਬਾਈ ਹੁਣਾਂ ਘਰੇ, ਤੇ ਉਹ ਹੈਗਾ ਜੀ ਰਾਣੀ ਮੱਝ ਦਾ, ਜਿਹਦੀ ਲਾਈਵ ਚਵਾਈ ਵੀ ਪਹਿਲਾਂ ਹੋਈ ਆ। ਤੇ ਇਹਦੀ ਤੁਹਾਨੂੰ ਤੋਰ ਵੀ ਚੈੱਕਅਪ ਕਰਾ ਦੇਣੀ ਆ। ਤੋਰ ਕਰੋ ਜੀ ਚੈੱਕ ਝੋਟੀ ਦੀ। ਬਾਹਰ ਧੁੱਪ ਕਰਕੇ ਥੋੜ੍ਹਾ ਜਿਹਾ ਕਰਦੀ ਨਿਕਲਣ ਤੋਂ। ਆ ਦੇਖੋ ਜੀ ਅਡਰ ਕੁਆਲਿਟੀ, ਬਹੁਤ ਸੋਹਣਾ ਅਡਰ ਜਿਹੜਾ ਤਿਆਰ ਕਰ ਰਹੀ ਆ। ਤੋਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੋਰ ਜਾਣਕਾਰੀ ਵਾਸਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਹੇ ਨੇ ਦੋ, ਇੱਕ ਹੈਗਾ ਜੀ ਅਠਾਨਵੇਂ ਇੱਕ ਸੌ ਸੰਤਾਲੀ ਤਿਹੱਤਰ ਛੇ ਤਰਾਨਵੇਂ ਤੇ ਦੂਜਾ ਨੰਬਰ ਹੈਗਾ ਜੀ ਇਕਾਨਵੇਂ ਚਾਰ ਉਨੱਤੀ ਟ੍ਰਿਪਲ ਜ਼ੀਰੋ ਛਪੰਜਾ। ਤੇ ਜੇ ਮੇਰੇ ਕਿਸੇ ਵੀਰ ਦੇ ਪਸੰਦ ਆਉਂਦੀ ਹੋਵੇ, ਫਿੱਟ ਬੈਠਦੀ ਹੋਵੇ, ਤੇ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਝੋਟੀ ਨੂੰ ਖਰੀਦ ਸਕਦੇ ਹੋ। ਦੇਖੋ ਜੀ ਅਡਰ ਜਿਹੜਾ ਬਹੁਤ ਸੋਹਣਾ ਤਿਆਰ ਕਰ ਰਹੀ ਆ, ਹਫਤੇ ਦੇ ਅੰਦਰ ਬਾਹਰ ਪੂਰਾ ਜਿਹੜਾ ਅਡਰ ਭਰ ਜਾਣਾ। ਥਣ ਥੁਣ ਬਹੁਤ ਸੋਹਣਾ ਲੱਗਿਆ। ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪੇਜ ਨੂੰ ਕਰ ਲਓ ਫਾਲੋ। ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ।